ਮਹੱਲਾ ਪੰਜਵਾਂ। ਛੰਤ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਉ ਅਨੰਦਨ ਨੀਤ। ਖੋਲ ਕਪਟ ਗੁਰ ਮੇਲੀਆਂ, ਨਾਨਕ ਹਰ ਸੰਗ ਮੀਤ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨੰਦਨ ਨੀਤ। ਖੋਲ ਕਪਟ ਗੁਰ ਮੇਲੀਆਂ, ਨਾਨਕ ਹਰ ਸੰਗ ਮੀਤ। ਛੰਤ। ਸੁਣ ਯਾਰ ਹਮਾਰੇ ਸੱਜਣ, ਇਕ ਕਰੋ ਬੇਨੰਤੀਆਂ। ਤਿਸ ਮੋਹਨ ਲਾਲ ਪਿਆਰੇ, ਹਉ ਫਿਰੋ ਖੋਜੰਤੀਆਂ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਇਕ ਭੂਰੀ ਦਰਸ਼ਨ ਦੀਜੈ। ਨੈਣ ਹਮਾਰੇ ਪ੍ਰੈ ਰੰਗ ਰੰਗਾਰੇ, ਇਕ ਤਿਲ ਭੀ ਨਾ ਧੀਰੀਜੈ। ਪ੍ਰਭ ਸੋ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸ ਸੰਤੀਆਂ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖੈ ਬੁਝੰਤੀਆਂ। ਪ੍ਰਭ ਸੋ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸ ਸੰਤੀਆਂ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖੈ ਬੁਝੰਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕਿਰਪਾ ਸਤਿਗੁਰਾਂ ਦੀ, ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਕਥਾਵਾਚਕ ਭਾਈ ਤੇਜਾ ਸਿੰਘ ਜੀ ਬਠਿੰਡਾ, ਜੋ ਸੰਗਤਾਂ ਨੂੰ ਹਰ ਰੋਜ਼ ਰੂਬਰੂ ਹੋ ਕੇ ਕਥਾ ਦੇ ਰਾਹੀਂ ਸੰਗਤਾਂ ਨੂੰ ਦੇਸਾਂ ਵਿਦੇਸਾਂ ਵਿੱਚ ਬੈਠ ਕੇ ਨਿਹਾਲ ਕਰਦੇ ਹਨ। ਔਰ ਸਾਨੂੰ ਉਮੀਦ ਹੈ ਕਿ ਜੋ ਦੇਸਾਂ ਵਿਦੇਸਾਂ ਦੇ ਵਿੱਚ ਸੰਗਤ ਬੈਠੀ ਹੈ, ਕਥਾ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਸੰਗਤ ਕਰ ਰਹੀ ਹੈ।
ਇਸੇ ਤਰ੍ਹਾਂ ਸਰਵਣ ਕਰਿਆ ਕਰੋ, ਕਿਉਂਕਿ ਬਾਣੀ ਦੀ ਪੁੰਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਣੀ ਦੇ ਰਚਨਹਾਰੇ ਔਰ ਬਾਣੀ ਨੂੰ ਸਾਧ ਸੰਗਤ ਹਰ ਜਗ੍ਹਾ ਜਗ੍ਹਾ ਦੇ ਵਿੱਚ ਇੱਕ ਇੱਕ ਸ਼ਬਦ ਦੇ ਵਿੱਚ ਔਰ ਇੱਕ ਇੱਕ ਪੰਕਤੀ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਚਾਰਨਾ ਕਰ ਰਹੇ ਹੈ, ਜਿਨ੍ਹਾਂ ਨੇ ਤੱਤੀਆਂ ਤਵੀਆਂ ਤੇ ਬੈਠ ਕੇ ਭਗਤੀਆਂ ਕੀਤੀਆਂ ਔਰ ਵਿਰੋਧੀ ਧਿਰਾਂ ਨੇ, ਦੁਸ਼ਮਣਾਂ ਨੇ, ਜ਼ਾਲਮਾਂ ਨੇ ਗੁਰੂ ਸਾਹਿਬ ਨੂੰ ਤੱਤੀਆਂ ਤਵੀਆਂ ਉੱਤੇ ਬਿਠਾ ਕੇ ਸਾਧ ਸੰਗਤ ਹੇਠਾਂ ਅੱਗ ਬਾਲਣੀ ਸ਼ੁਰੂ ਕੀਤੀ ਤੇ ਸੀਸ ਦੇ ਵਿੱਚ ਸਾਧ ਸੰਗਤ ਤੱਤੀ ਤੱਤੀ ਸਵਾਹ ਦੇ ਭਰ ਕੇ ਸਾਧ ਸੰਗਤ ਸੀਸ ਦੇ ਉੱਤੇ ਪਾਉਣੇ ਕੀਤੇ ਸੀ ਕੜਛੇ ਭਰ ਭਰ ਕੇ। ਧੰਨ ਉਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਣੀ ਦੇ ਰਚਨਹਾਰੇ, ਤੇ ਧੰਨ ਉਹਦੇ ਸਿੱਖ, ਧੰਨ ਉਹਦੇ ਗੁਰਮੁਖ ਜਿਹੜੇ ਅੱਜ ਤੱਕ ਉਹਨਾਂ ਦੀਆਂ ਸ਼ਹਾਦਤਾਂ ਨੂੰ ਚੇਤੇ ਕਰ ਕਰਕੇ, ਯਾਦ ਕਰ ਕਰਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਹਾਰੇ ਆ। ਅੱਜ ਕੱਲ੍ਹ ਸਾਧ ਸੰਗਤ ਕਥਾਵਾਚਕ ਭਾਈ ਤੇਜਾ ਸਿੰਘ ਬਠਿੰਡਾ, ਇਹਨਾਂ ਦੇ ਪਾਸੋਂ ਤੁਸੀਂ ਸੁਣਿਆ ਹੀ ਹੈ ਕਿ ਜੋ ਅੱਜ ਕੱਲ੍ਹ ਭਗਤੀ ਧਾਰਦੇ ਆ, ਕੋਈ ਜੇਲ੍ਹਾਂ ਦੇ ਵਿੱਚ ਬੈਠਾ ਹੈ, ਕੋਈ ਜੇਲ੍ਹਾਂ ਦੇ ਵਿੱਚ ਜਾਣ ਲਈ ਤਿਆਰ ਹੈ, ਕੋਈ ਬੁਰੇ ਕੰਮ ਕਰਦੀ ਹੈ, ਕੋਈ ਭੈੜੇ ਕੰਮ ਕਰਦੀ ਹੈ, ਕੋਈ ਨਸ਼ਿਆਂ ਦੇ ਆਦੀ ਹੋਈ ਬੈਠੀ ਹੈ। ਤੇ ਸਾਧ ਸੰਗਤ ਉਹਨਾਂ ਗੁਰਮੁਖਾਂ ਨੂੰ, ਉਹਨਾਂ ਪਿਆਰਿਆਂ ਨੂੰ, ਉਹਨਾਂ ਗੁਰੂਆਂ ਨੂੰ ਕੀ ਨਸ਼ਾ ਸੀ? ਨਾਮ ਰੂਪੀ ਨਸ਼ਾ ਸੀ, ਜਿਹੜਾ ਇੱਕ ਵਾਰੀ ਛਕ ਲੈਂਦੇ ਸਾਰੀ ਉਮਰ ਨਾਲ ਚੱਲਦਾ ਸੀ। ਤੇ ਅੱਜ ਕੱਲ੍ਹ ਜਿਹੜੇ ਨਸ਼ੇੜੀ ਹੋਈ ਆ ਸਾਧ ਸੰਗਤ, ਇਹ ਗੁਰੂ ਘਰ ਦੇ ਵਿੱਚੋਂ ਜਾਣੋ ਤਾਂ ਰਹਿ ਜਾਣਾ, ਜ਼ਿੰਦਗੀ ਭਲਾ ਬਰਬਾਦ ਕਰ ਲੈਣ ਤੇ ਪਰ ਸਾਧ ਸੰਗਤ ਗੁਰੂ ਘਰ ਦੇ ਲਾਗੇ ਨਹੀਂ ਜਾਂਦੇ। ਜਿਹੜੇ ਜਾਂਦੇ ਆ ਉਹ ਇੱਧਰਲੀਆਂ ਉੱਧਰਲੀਆਂ ਮਾਰ ਕੇ ਗੁਰੂ ਘਰ ਦੇ ਵਿੱਚ ਜਾ ਕੇ ਜਿਹੜਾ ਆਪਣਾ ਫਲ ਪ੍ਰਾਪਤ ਕਰਨਾ ਹੁੰਦਾ, ਉੱਥੋਂ ਵੀ ਸਾਧ ਸੰਗਤ ਜੀ ਜਨਮ ਆਪਣਾ ਅਸਫਲਾ ਗਵਾ ਲੈਂਦੇ ਆ। ਸੋ ਸਤਿਗੁਰਾਂ ਦਾ ਇਹ ਨਾਮ ਜਪਣਾ ਤੇ ਨਾਮ ਜਪਾਉਣਾ, ਜਿਸ ਤਰ੍ਹਾਂ ਭਾਈ ਤੇਜਾ ਸਿੰਘ ਜੀ ਆਪ ਜਪੈ ਅਵਰਹਿ ਨਾਮ ਜਪਾਵੈ, ਆਪ ਵੀ ਕਥਾ ਕਰਦੀ ਹੈ, ਸੰਗਤਾਂ ਨੂੰ ਵੀ ਨਿਹਾਲ ਕਰਦੀ ਹੈ, ਸੰਗਤਾਂ ਵੀ ਸੁਣਦੀਆਂ। ਔਰ ਇੱਕ ਬੇਨਤੀ ਹੈ ਕਿ ਜਿਨ੍ਹਾਂ ਸੰਗਤਾਂ ਨੇ ਪਿਆਰ ਤੇ ਸਤਿਕਾਰ ਦੇ ਨਾਲ ਕਥਾ ਸਰਵਣ ਕਰ ਲਈ, ਬਹੁਤ ਹੀ ਡੂੰਘੇ ਹੈ, ਬਹੁਤ ਹੀ ਨਿੱਘੇ ਸੁਭਾਅ ਦੇ, ਜਿਹੜੇ ਤੁਹਾਨੂੰ ਕਥਾ ਦੇ ਰਾਹੀਂ ਨਿਹਾਲ ਕਰਦੀ ਆ। ਜੇ ਹਰ ਰੋਜ਼ ਜਿਹੜੇ ਗੁਰਮੁਖ ਪਿਆਰੇ ਸੁਣਦੇ ਆ ਤੇ ਸਾਨੂੰ ਪਤਾ ਹੈ, ਉਹ ਕਥਾ ਦੇ ਉੱਤੇ ਵਿਚਾਰ ਕਰਕੇ, ਮਨ ਨੂੰ ਦ੍ਰਿੜਤਾ ਦੇ ਵਿੱਚ ਲੈ ਕੇ, ਮਨ ਬਰਤੀਆਂ ਨੂੰ ਇਕਾਗਰ ਕਰਕੇ ਜਿਹੜੇ ਸੁਣ ਲੈਂਦੇ ਆ ਸਤ ਸੰਗਤ, ਤੇ ਉਹਨਾਂ ਦੇ ਘਰਾਂ ਦੇ ਵਿੱਚ ਇਹ ਕਾਲ ਕੰਟਕ ਦਾ ਕੋਈ ਡਰ ਨਹੀਂ ਰਹਿੰਦਾ। ਅੱਜ ਕੱਲ੍ਹ ਟੀ ਵੀ 'ਤੇ ਚੱਲੀ ਜਾਂਦੀ ਹੈ, ਮੋਬਾਈਲਾਂ 'ਤੇ ਚੱਲੀ ਜਾਂਦੀ ਹੈ। ਦੇਖੋ, ਇਹ Sargun B T ਉਨੱਤੀ,
Sargun B T I ਉਨੱਤੀ।
Sargun B T I ਉਨੱਤੀ ਚੈਨਲ, ਇਹ ਸਾਰੇ ਆਪਣੇ ਚੈਨਲ ਦਾ ਸਤ ਸੰਗਤ ਇਹ ਕਥਾ ਵਿਚਾਰਾਂ ਚੱਲਦੀਆਂ ਹਰ ਰੋਜ਼ ਸਾਢੇ ਸੱਤ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ। ਪਿਆਰ ਤੇ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਸੁਣਿਆ ਕਰੋ, ਸਰਵਣ ਕਰਿਆ ਕਰੋ। B T I channel Sargun B T I channel ਉਨੱਤੀ ਦਾ, ਇਹਨਾਂ ਦਾ ਵੀ ਬਹੁਤ ਬਹੁਤ ਕੋਟਨ ਕੋਟਾਨ ਧੰਨਵਾਦ। ਔਰ ਭਾਈ ਤੇਜਾ ਸਿੰਘ ਜੀ ਕਥਾਵਾਚਕ, ਇਹਨਾਂ ਦਾ ਵੀ ਕੋਟਨ ਕੋਟਾਨ ਧੰਨਵਾਦ। ਇਸੇ ਤਰ੍ਹਾਂ ਬਾਣੀ ਬਾਣੀ ਦੇ ਨਾਲ ਜਿਹੜੇ ਜੁੜ ਰਹੇ ਆ ਤੇ ਜਿਹੜੇ ਇਹ ਸਾਡੇ Sargun ਚੈਨਲ ਵਾਲੇ ਆ, ਇਹਨਾਂ ਦੀ ਤਾਂ ਬਹੁਤ ਵੱਡੀ ਇੱਕ ਮਿਹਨਤ ਵੀ ਹੈ ਔਰ ਫਲ ਵੀ ਲੈ ਲਏ ਸਤਿਗੁਰਾਂ ਤੋਂ। ਸੋ ਆਓ ਪਿਆਰ ਤੇ ਸਤਿਕਾਰ ਦੇ ਨਾਲ ਇਹਨਾਂ ਦਾ ਵੀ ਧੰਨਵਾਦ ਕਰੀਏ, ਭਾਈ ਤੇਜਾ ਸਿੰਘ ਦਾ ਵੀ ਧੰਨਵਾਦ ਕਰੀਏ ਕਿ ਜਿਨ੍ਹਾਂ ਨੇ ਇਹ ਸਾਨੂੰ ਵੀ ਪ੍ਰੇਰਨਾ ਦੇ ਕੇ ਇਸ ਬਾਣੀ ਬਾਣੀ ਦੇ ਨਾਲ ਜੋੜਨਾ ਕੀਤਾ ਸੰਗਤ ਨੂੰ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਕਥਾ ਦੇ ਅਮਲ 'ਤੇ ਅਮਲ ਕਰਦੀਆਂ ਤੇ ਗੁਰੂ ਘਰ ਦੇ ਨਾਲ ਜੁੜ ਗਈਆਂ ਤੇ ਜੁੜੀਆਂ ਵੀ ਹੋਣੀਆਂ ਚਾਹੀਦੀਆਂ। ਇਸੇ ਤਰ੍ਹਾਂ ਜੁੜਿਆ ਕਰੋ। ਫਤਿਹ ਬੁਲਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।